ਅੱਡਾ ਇੱਥੇ ਤੈਨੂੰ ਪਰਮਿਸ਼ਨ ਨਹੀਂ ਅੱਡਾ ਲਾਉਣ ਦੀ? ਨਹੀਂ। ਲਈ ਹੈ ਪਰਮਿਸ਼ਨ ਕਮੇਟੀ ਤੋਂ? ਚੱਕ ਇਹਨੂੰ।
ਚੱਕ।
ਚੱਕ ਲਾ।
ਖੋਲ ਦੋ, ਖੋਲ ਦੋ। ਨਹੀਂ।
फिर ऐसे करो, इसको उठाओ तो जाओ यहाँ से, चलो चलो, उल्टाओ, निकालो, उल्ली उल्टा देंगे, फूक देंगे सारी, चलो।
ਨਿਕਲੋ। ਥੱਲੇ ਥੱਲੇ ਉਤਰ ਜਾਓ, ਥੱਲੇ ਉਤਰ ਜਾਓ।
बंद करो।
ਹਾਂ, ਕਰ ਦੋ ਬੰਦ।
ਇੱਕ ਵਾਰ ਟਿੰਡ ਖੁੱਲੀ ਚੱਕ ਲਓ, ਵਧੀਆ।
ਚੰਗੇ ਰਹੋਗੇ ਪਿਆਰ ਨਾਲ। ਚਲੋ ਬਾਈ, ਅੱਗੇ ਚਲੋ।
ਚਲੋ ਚਲੋ ਬਾਈ।
ਇਹਨੂੰ ਆਪਦਾ ਚੁੱਪ ਕਰਕੇ
ਹਾਂਜੀ ਹਾਂਜੀ।
ਜੀ ਹਾਂ, ਪ੍ਰਵਾਸੀ ਵੱਲੋਂ ਬੱਚੇ ਦੇ ਕਤਲ ਦਾ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ। ਲੋਕਾਂ 'ਚ ਭਖਿਆ ਰੋਸ ਰੁਕਣ ਦਾ ਨਾਮ ਨਹੀਂ ਲੈ ਰਿਹਾ। ਗੁੱਸੇ ਦੀ ਲਹਿਰ ਲਗਾਤਾਰ ਵੱਧਦੀ ਜਾ ਰਹੀ ਹੈ। ਗੁੱਸੇ 'ਚ ਆਏ ਲੋਕਾਂ ਵੱਲੋਂ ਇੱਕੋ ਮੰਗ ਕੀਤੀ ਜਾ ਰਹੀ ਹੈ ਕਿ ਪ੍ਰਵਾਸੀਆਂ ਨੂੰ ਪੰਜਾਬ 'ਚੋਂ ਬਾਹਰ ਕੱਢਿਆ ਜਾਵੇ, ਉਹਨਾਂ ਦੇ ਕੰਮਾਂ ਕਾਰਾਂ ਨੂੰ ਠੱਪ ਕੀਤਾ ਜਾਵੇ, ਉਹਨਾਂ ਨੂੰ ਕਿਤੇ ਵੀ ਨਾ ਰਹਿਣ ਦਿੱਤਾ ਜਾਵੇ।
ਅੱਡਾ ਇੱਥੇ ਤੈਨੂੰ ਪਰਮਿਸ਼ਨ ਨਹੀਂ ਅੱਡਾ ਲਾਉਣ ਦੀ? ਨਹੀਂ। ਲਈ ਹੈ ਪਰਮਿਸ਼ਨ ਕਮੇਟੀ ਤੋਂ? ਚੱਕ ਇਹਨੂੰ।
ਚੱਕ।
ਚੱਕ ਲਾ।
ਖੋਲ ਦੋ, ਖੋਲ ਦੋ। ਨਹੀਂ।
फिर ऐसे करो, इसको उठाओ तो जाओ यहाँ से, चलो निकलो। चलो, उल्टाओ, निकालो, उल्ली उल्टा देंगे, फूक देंगे सारी, चलो।
ਥੱਲੇ ਥੱਲੇ ਉਤਰ ਜਾਓ, ਥੱਲੇ ਉਤਰ ਜਾਓ।
बंद करो।
ਹਾਂ, ਕਰ ਦੋ ਬੰਦ।
ਇੱਕ ਵਾਰ ਟਿੰਡ ਖੁੱਲੀ ਚੱਕ ਲਓ, ਵਧੀਆ।
ਚੰਗੇ ਰਹੋਗੇ ਪਿਆਰ ਨਾਲ। ਚਲੋ ਬਾਈ, ਅੱਗੇ ਚਲੋ।
ਚਲੋ ਚਲੋ ਬਾਈ।
ਇਹਨੂੰ ਆਪਦਾ ਚੁੱਪ ਕਰਕੇ
ਹਾਂਜੀ ਹਾਂਜੀ।
ਹੁਣ ਇੱਕ ਹੋਰ ਤਸਵੀਰ ਸਾਹਮਣੇ ਆਈ ਹੈ, ਜਿੱਥੇ ਗੁੱਸੇ 'ਚ ਆਏ ਲੋਕਾਂ ਵੱਲੋਂ ਸੜਕਾਂ ਤੇ ਪ੍ਰਵਾਸੀਆਂ ਵੱਲੋਂ ਲਗਾਈਆਂ ਗਈਆਂ ਰੇਹੜੀਆਂ ਨੂੰ ਮੌਕੇ ਤੇ ਹੀ ਬੰਦ ਕਰਵਾਇਆ ਗਿਆ ਹੈ।
ਅੱਡਾ ਇੱਥੇ ਤੈਨੂੰ ਪਰਮਿਸ਼ਨ ਨਹੀਂ ਅੱਡਾ ਲਾਉਣ ਦੀ? ਨਹੀਂ। ਲਈ ਹੈ ਪਰਮਿਸ਼ਨ ਕਮੇਟੀ ਤੋਂ? ਚੱਕ ਇਹਨੂੰ।
ਚੱਕ।
ਚੱਕ ਲਾ।
ਖੋਲ ਦੋ, ਖੋਲ ਦੋ। ਨਹੀਂ।
फिर ऐसे करो, इसको उठाओ तो जाओ यहाँ से, चलो निकलो। चलो, निकालो, उल्ली उल्टा देंगे, फूक देंगे सारी, चलो।
उल्टाओ, ਥੱਲੇ ਥੱਲੇ ਉਤਰ ਜਾਓ, ਥੱਲੇ ਉਤਰ ਜਾਓ।
बंद करो।
ਹਾਂ, ਕਰ ਦੋ ਬੰਦ।
ਇੱਕ ਵਾਰ ਟਿੰਡ ਖੁੱਲੀ ਚੱਕ ਲਓ, ਵਧੀਆ।
ਚੰਗੇ ਰਹੋਗੇ ਪਿਆਰ ਨਾਲ। ਚਲੋ ਬਾਈ, ਅੱਗੇ ਚਲੋ।
ਚਲੋ ਚਲੋ ਬਾਈ।
ਇਹਨੂੰ ਆਪਦਾ ਚੁੱਪ ਕਰਕੇ
ਹਾਂਜੀ ਹਾਂਜੀ।
ਲੋਕਾਂ ਵੱਲੋਂ ਕੱਢੇ ਗਏ ਇਹ ਰੋਸ ਮਾਰਚ ਦੀਆਂ, ਪ੍ਰਵਾਸੀਆਂ ਦੇ ਕਾਰੋਬਾਰ ਨੂੰ ਬੰਦ ਕਰਵਾਉਣ ਦੀਆਂ ਤਸਵੀਰਾਂ ਬਠਿੰਡਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਪ੍ਰਦਰਸ਼ਨਕਾਰੀ ਲੋਕਾਂ ਵੱਲੋਂ ਪੂਰੇ ਸ਼ਹਿਰ 'ਚ ਪ੍ਰਵਾਸੀਆਂ ਖਿਲਾਫ ਰੋਸ ਮਾਰਚ ਕੱਢਿਆ ਗਿਆ ਤੇ ਇਸ ਦੇ ਨਾਲ ਹੀ ਜਿੱਥੇ ਕਿਤੇ ਵੀ ਇਹਨਾਂ ਲੋਕਾਂ ਨੂੰ ਪ੍ਰਵਾਸੀਆਂ ਦੀਆਂ ਰੇਹੜੀਆਂ ਸੜਕਾਂ ਜਾਂ ਕਿਤੇ ਹੋਰ ਥਾਂ ਤੇ ਲੱਗੀਆਂ ਦਿਖਾਈ ਦਿੱਤੀਆਂ ਤਾਂ ਤੁਰੰਤ ਇਹਨਾਂ ਲੋਕਾਂ ਵੱਲੋਂ ਪ੍ਰਵਾਸੀਆਂ ਨੂੰ ਚੇਤਾਵਨੀ ਦਿੰਦਿਆਂ ਮੌਕੇ ਤੇ ਹੀ ਉਹਨਾਂ ਦੁਕਾਨਾਂ ਨੂੰ ਬੰਦ ਕਰਵਾਇਆ ਗਿਆ।
ਅੱਡਾ ਇੱਥੇ ਤੈਨੂੰ ਪਰਮਿਸ਼ਨ ਨਹੀਂ ਅੱਡਾ ਲਾਉਣ ਦੀ? ਨਹੀਂ। ਲਈ ਹੈ ਪਰਮਿਸ਼ਨ ਕਮੇਟੀ ਤੋਂ? ਚੱਕ ਇਹਨੂੰ।
ਚੱਕ।
ਚੱਕ ਲਾ।
ਖੋਲ ਦੋ, ਖੋਲ ਦੋ। ਨਹੀਂ।
फिर ऐसे करो, इसको उठाओ तो जाओ यहाँ से, चलो निकलो। चलो, निकालो, उल्ली उल्टा देंगे, फूक देंगे सारी, चलो।
उल्टाओ, ਥੱਲੇ ਥੱਲੇ ਉਤਰ ਜਾਓ, ਥੱਲੇ ਉਤਰ ਜਾਓ।
बंद करो।
ਹਾਂ, ਕਰ ਦੋ ਬੰਦ।
ਇੱਕ ਵਾਰ ਟਿੰਡ ਖੁੱਲੀ ਚੱਕ ਲਓ, ਵਧੀਆ।
ਚੰਗੇ ਰਹੋਗੇ ਪਿਆਰ ਨਾਲ। ਚਲੋ ਬਾਈ, ਅੱਗੇ ਚਲੋ।
ਚਲੋ ਚਲੋ ਬਾਈ।
ਇਹਨੂੰ ਆਪਦਾ ਚੁੱਪ ਕਰਕੇ
ਹਾਂਜੀ ਹਾਂਜੀ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਕਈ ਪਿੰਡਾਂ ਦੀਆਂ ਪੰਚਾਇਤਾਂ ਪ੍ਰਵਾਸੀਆਂ ਖਿਲਾਫ ਸਖਤ ਐਕਸ਼ਨ ਲੈ ਚੁੱਕੀਆਂ ਨੇ। ਵੱਡੀ ਗਿਣਤੀ 'ਚ ਪਿੰਡਾਂ ਦੇ ਸਰਪੰਚਾਂ ਵੱਲੋਂ ਪ੍ਰਵਾਸੀਆਂ ਦੇ ਕੋਈ ਵੀ ਸਰਕਾਰੀ ਕਾਗਜ਼ ਤਸਦੀਕ ਨਾ ਕਰਨ ਦਾ ਫੈਸਲਾ ਲਿਆ ਗਿਆ। ਇਸ ਦੇ ਨਾਲ ਹੀ ਹੋਰ ਵੀ ਸਖਤ ਫਰਮਾਨ ਪੰਚਾਇਤਾਂ ਵੱਲੋਂ ਪ੍ਰਵਾਸੀਆਂ ਖਿਲਾਫ ਜਾਰੀ ਕੀਤੇ ਗਏ ਨੇ। ਫਿਲਹਾਲ ਦੇਖਣਾ ਹੋਵੇਗਾ ਗਰਮਾਉਂਦਾ ਇਹ ਮਾਮਲਾ ਅੱਗੇ ਕਿਸ ਪਾਸੇ ਵੱਲ ਨੂੰ ਮੋੜਾ ਖਾਂਦਾ ਹੈ। Jagbani ਟੀਵੀ ਲਈ ਮਨਪ੍ਰੀਤ ਸਿੰਘ ਦੀ ਰਿਪੋਰਟ।